ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਵੀਰੇ? ਸਵਾਗਤ ਆ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਤੁਸੀਂ ਅੱਜ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਉਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ? ਠੀਕ ਠਾਕ ਹੋ? ਤੁਹਾਡਾ ਛੋਟਾ ਭਰਾ ਉਮੀਦ ਕਰਦਾ ਕਿ ਮੇਰੇ ਸਾਰੇ ਵੀਰ ਭਰਾ ਆਪਣੇ ਘਰ ਪਰਿਵਾਰ ਜਾਨਵਰਾਂ ਦੇ ਵਿੱਚ ਠੀਕ ਠਾਕ ਹੋਣਗੇ। ਵੀਡੀਓ ਆਪਣੀ ਵੇਖ ਕੇ ਤੇ ਬਾਬਿਓ ਇਹੋ ਜਿਹੇ ਟੌਪ ਝੋਟਿਆਂ ਦਾ ਸ਼ੌਂਕ ਕਰਕੇ ਆਨੰਦ ਮਾਣਦੇ ਹੋਣਗੇ। ਵੀਰੇ ਅੱਜ ਵਾਲਾ ਕਿਤੇ ਜੋੜਾ ਨਾ ਗਵਾ ਦਿਓ। ਪਹਿਲਾਂ ਤੁਹਾਨੂੰ ਰੇਟ ਮੈਂਸ਼ਨ ਕਰ ਦਿੰਦਾ, ਤੁਹਾਨੂੰ ਆਪਾਂ ਨਸਲ ਵੀ ਬਾਅਦ ਚ ਦੱਸਾਂਗੇ। ਪਹਿਲਾਂ ਭਰਾ ਕੀ ਆ, ਬੰਦਿਆਂ ਨੂੰ ਨਾ ਅੱਜ ਦੀ ਡੇਟ ਦੇ ਵਿੱਚ ਰੇਟ ਪੈਸਾ ਸਭ ਤੋਂ ਮੰਨ ਕੇ ਚੱਲੋ ਪਹਿਲਾਂ ਬੰਦੇ ਨੂੰ ਇਹੀ ਜ਼ਰੂਰੀ ਲੱਗਦਾ ਆ। ਠੀਕ ਹੈ ਜੀ ਵੀਰੇ, ਤਿੰਨ ਹਜ਼ਾਰ ਰੁਪਇਆ ਰੇਟ ਆ ਜੋੜੀ ਆਪਣੀ ਦਾ। ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਆ ਜੀ। ਨਸਲ Babe Dhany wali ਕਬੂਤਰਾਂ ਦੇ ਵਿੱਚੋਂ ਲਾਲ ਚੀਨੇ ਬੱਤਕ ਬੈਰੀ ਮੇਰਾ ਭਰਾ ਆਪਣੀ ਕਬੂਤਰੀ ਆ। ਲਾਲ ਚੀਨਾ ਕਬੂਤਰ ਆਪਣਾ ਚੈੱਕ ਕਰੋ, ਪਿਓਰ Babe Dhany wali ਕਬੂਤਰਾਂ ਦੇ ਵਿੱਚੋਂ ਜੀ। ਠੀਕ ਹੈ ਜੀ ਵੀਰੇ, ਆਂਡਿਆਂ ਦੀ ਬੱਚਿਆਂ ਦੀ ਮੇਰਾ ਭਰਾ ਫੁੱਲ ਗਾਰੰਟੀ ਹੈ। ਠੀਕ ਹੈ, ਫਿਰ ਜੋੜਾ ਆਪਣੇ ਕੋਲੇ ਆਂਡੇ ਲਾ ਕੇ ਬੈਠਾ ਸੀ, ਕਹੋਗੇ ਆਪਾਂ ਤੁਹਾਨੂੰ ਮਾਦੀ ਨੂੰ ਆਂਡਿਆਂ ਤੇ ਬੈਠੇ ਵੀਡੀਓ ਵਿਖਾ ਦਿਆਂਗੇ। ਠੀਕ ਹੈ ਜੀ। ਤੇ ਰਹੀ ਗੱਲ ਬਾਬੇ ਉਹ ਬੱਚਿਆਂ ਦੇ ਡਰ ਦੀ, ਮੈਂ ਕਹਿੰਦਾ ਬੱਤਕ ਬੈਰੀ ਬੱਚੇ ਕੱਢਦੇ ਨੇ, ਲਾਲ ਚੀਨੇ, ਭੂਰੀ ਨੋਕ, ਚਿੱਟੀਆਂ ਅੱਖਾਂ ਦੇ ਮੇਰਾ ਭਰਾ। ਠੀਕ ਹੈ, ਬਾਕੀ ਆਹ ਮਾਦੀ ਆਪਣੀ ਦੇ ਪੈਰ ਚੈੱਕ ਕਰ ਲਓ, ਦੋ ਦੋ ਵੀਰੇ ਛੱਲੇ ਲੱਗੇ ਹੋਏ ਆ। ਇੱਕ ਪੈਰੇ ਦਾ ਬੱਤਕ ਪੈਰੀ ਆ ਜਿਹਦੇ ਯਾਨੀ ਕਿ ਠੱਲ ਤੋਂ ਆਪਾਂ ਬੰਦੇ ਦਾ ਨੰਬਰ ਮਿਟਾਇਆ ਹੋਇਆ ਆ, ਚੈੱਕ ਕਰ ਲਓ। ਠੀਕ ਹੈ, ਇਸ ਪੈਰ ਦੇ ਵਿੱਚ ਮੇਰਾ ਭਰਾ ਬੱਤਕ ਪੈਰ ਇਸ ਕਬੂਤਰੀ ਦਾ ਹੈਗਾ ਆ। ਠੀਕ ਹੈ, ਯਾਨੀ ਕਿ ਬੱਤਕ ਪੈਰੀ ਆ ਮੇਰਾ ਭਰਾ, ਜਿਸ ਪੈਰ ਦੇ ਵਿੱਚ ਇਹਦੇ ਹਰਾ ਛੱਲਾ ਲੱਗਿਆ ਹੋਇਆ। ਠੀਕ ਹੈ ਜੀ, ਉਹ ਵੀਰੇ ਬੰਦੇ ਦੀ ਆਪਦੀ ਕੁਛ ਤੁਹਾਨੂੰ ਪਤਾ ਮਾੜੀ ਮੋਟੀ ਆਪਦੀ ਮੰਨ ਕੇ ਚੱਲੋ ਪ੍ਰਾਈਵੇਸੀ ਹੁੰਦੇ ਆ, ਤੇ ਉਹਦੇ ਕਰਕੇ ਮੇਰਾ ਭਰਾ ਆਪਾਂ ਅਗਲੇ ਦਾ ਨਾਮ ਨੰਬਰ ਤੁਹਾਨੂੰ ਸ਼ੋਅ ਨਹੀਂ ਕਰ ਸਕਦੇ। ਠੀਕ ਹੈ ਜੀ, ਬਾਕੀ ਬਾਬਿਓ ਚੈੱਕ ਕਰ ਲਓ ਕੁਆਲਿਟੀ ਤੇ ਮੇਰਾ ਭਰਾ ਅੱਜ ਵਾਲਾ ਜੋੜਾ ਨਾ ਕਿਤੇ ਛੱਡ ਦਿਓ ਵੀਰੇ, ਪੂਰੀ ਗਾਰੰਟੀ ਵਾਲਾ। ਔਰ ਵੀਰੇ ਰੇਟ ਵੀ ਬਿਲਕੁਲ ਰੀਜ਼ਨੇਬਲ ਰੇਟ ਆ, ਬਿਲਕੁਲ ਰੀਜ਼ਨੇਬਲ ਮੇਰਾ ਭਰਾ। ਠੀਕ ਹੈ, ਕੋਸ਼ਿਸ਼ ਕੀਤੀ ਵੀਰੇ ਹੋਰ ਇਦੂ ਵੀ ਘੱਟ ਆਪਾਂ ਰੇਟ ਰੱਖਿਆ, ਕਿਉਂ ਆਪਣੇ ਸਾਰੇ ਸੱਜਣ ਮੇਰਾ ਭਰਾ ਵਧੀਆ ਸ਼ੌਂਕ ਕਰ ਸਕਣ। ਠੀਕ ਹੈ, ਹੁਣ ਮੈਨੂੰ ਉਮੀਦ ਆ ਕਿ ਮੇਰਾ ਭਰਾ ਮੇਰੇ ਸਾਰੇ ਵੀਰ ਲਗਭਗ ਵਧੀਆ ਕਮੈਂਟ ਹੀ ਕਰਨਗੇ, ਕੋਈ ਦੁੱਖੀ ਤਿੱਕੀ ਦਾ ਬੰਦਾ ਹੀ ਹੋਊਗਾ ਜਿਹੜਾ ਉਹ ਜਿਹਾ ਫਾਲਤੂ ਮੰਨ ਕੇ ਚਲੋ ਕਮੈਂਟ ਕਰਕੇ ਜਾ ਵੜੇ। ਅੱਵਲ ਤਾਂ ਉਹ ਵੀ ਨਹੀਂ ਆਪਾਂ ਨੂੰ ਕੋਈ ਕਰਦਾ ਯਾਰ, ਕਿਉਂ ਸਾਰੇ ਸੱਜਣ ਆਪਾਂ ਨੂੰ ਪਿਆਰ ਕਰਦੇ ਨੇ। ਹਾਂ, ਕੋਈ ਹੱਦ ਨਾਲੋਂ ਮੰਨ ਕੇ ਚੱਲੋ ਕੋਈ ਜ਼ਿਆਦਾ ਹੀ ਸਿਆਣਾ, ਜ਼ਿਆਦਾ ਹੀ ਨਸਲਾਂ ਦਾ ਭੇਤੀ ਆ, ਉਹ ਹੋ ਸਕਦਾ ਆਪਾਂ ਨੂੰ ਥੋੜ੍ਹਾ ਬਹੁਤ ਪੁੱਠਾ ਸਿੱਧਾ ਕਹਿ ਦੇਵੇ, ਨਹੀਂ ਤਾਂ ਮੇਰਾ ਭਰਾ ਆਪਾਂ ਨੂੰ ਜਲਦੀ ਕੋਈ ਇਹੋ ਜਿਹਾ ਬੰਦਾ ਮਿਲਦਾ ਹੀ ਨਹੀਂ ਮੇਰਾ ਵੀਰ। ਠੀਕ ਹੈ, ਬਾਕੀ ਬਾਬਿਓ ਚੈੱਕ ਕਰੋ ਜੋੜੇ ਦੀ ਕੁਆਲਿਟੀ, ਸੱਪ ਸਰਾ ਕਬੂਤਰ ਆ ਮੇਰਾ ਭਰਾ। ਠੀਕ ਆ ਜੀ, ਲਾਲ ਚੀਨੇ, ਚਿੱਟੀਆਂ ਅੱਖਾਂ, ਭੂਰੀਆਂ ਨੋਕਾਂ ਦੇ ਮੇਰਾ ਭਰਾ, ਚੈੱਕ ਕਰੋ ਕਰਾਂ ਕੁਆਲਿਟੀ। ਤੇ ਬਾਬਿਓ ਰੇਟ ਆਪਾਂ ਤੁਹਾਨੂੰ ਵਿੱਚੇ ਮੈਂਸ਼ਨ ਕਰਤਾ, ਲੱਗਿਆ ਲਗਾਇਆ ਜੋੜਾ, ਫੁੱਲ ਗਾਰੰਟੀ ਰਹੇਗੀ ਜੋੜਿਆਂ ਦੀ, ਆਂਡਿਆਂ ਦੇ, ਬੱਚਿਆਂ ਦੀ, ਪਲੱਸ ਬਾਈ ਜੀ ਉੱਡਣ ਦੀ। ਤੇ ਵੀਰੇ ਨਸਲ ਦੀ ਬੱਤਕ ਬੈਰੀ ਬੱਚੇ ਕੱਢਦਾ ਜੋੜਾ, ਬਹਿ ਜਾ ਬਹਿ ਜਾ ਕਰਾਉਂਦੇ ਮੇਰਾ ਵੀਰ। ਠੀਕ ਹੈ ਜੀ ਵੀਰੇ, ਵੱਡੀਆਂ ਜੋੜੀਆਂ ਲੱਗੀਆਂ ਲਗਾਈਆਂ। ਠੀਕ ਹੈ ਜੀ, ਬਿਲਕੁਲ ਤੰਦਰੁਸਤ ਜੋੜੀਆਂ, ਤੁਹਾਡੇ ਸਾਹਮਣੇ ਤੰਦਰੁਸਤੀ ਇਹਨਾਂ ਦੀ ਹੈ। ਕਿਸੇ ਭਰਾ ਨੂੰ ਜੋੜਾ ਚਾਹੀਦਾ ਹੋਵੇ ਆਪਣੇ ਛੋਟੇ ਭਰਾ ਕਾਸ ਨੂੰ ਜਦੋਂ ਮਰਜ਼ੀ ਯਾਦ ਕਰਿਆ ਕਰੋ ਯਾਰ। ਕਿਸ ਨੰਬਰ ਤੇ? ਨੱਬੇ ਚਾਰ ਬਾਰਾਂ ਛੱਬੀ ਜ਼ੀਰੋ ਪੈਂਹਠ ਵਾਲੇ ਤੇ। ਹਾਂਜੀ ਮੇਰਾ ਵੀਰ, ਇਸ ਨੰਬਰ ਤੇ ਤੁਸੀਂ ਕਾਲ ਕਰਕੇ ਟੌਪ ਜਾਨਵਰ, ਠੀਕ ਹੈ ਜੀ, ਸਿਰੇ ਦੇ ਕਬੂਤਰ ਆਪਣੇ ਘਰ ਮੇਰਾ ਭਰਾ ਤੁਸੀਂ ਮੰਗਵਾ ਸਕਦੇ ਹੋ। ਆਜੋ ਵੀ ਭਰਾਵੋ, ਹੁਣ ਆਪਾਂ ਤੁਹਾਨੂੰ ਕਰਾਉਣੇ ਆ ਜੀ ਆਪਣੀ ਅੱਜ ਵਾਲੀ ਟੌਪ ਜੋੜੀ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ, ਬਕਾਇਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦੇ ਮੇਰਾ ਵੀਰ ਆਪਾਂ ਤੁਹਾਨੂੰ ਕਰਾਉਣੇ ਆ ਦਰਸ਼ਨ। ਔਰ ਵੀਰੇ ਵੀਡੀਓ ਵਿੱਚ ਤੁਸੀਂ ਲਾਸਟ ਤਾਈਂ ਬਣੇ ਰਹੋ। ਦੱਸਿਓ ਮੇਰਾ ਵੀਰ ਕਿੱਦਾਂ ਦਾ ਲੱਗਿਆ ਫਿਰ ਤੁਹਾਨੂੰ ਅੱਜ ਵਾਲਾ ਆਪਣਾ ਇਹ ਤਰਨਾਤ ਜੋੜਾ, ਠੀਕ ਹੈ। ਕਿਸੇ ਸੱਜਣ ਨੂੰ ਮੇਰਾ ਭਰਾ ਜੋੜਾ ਚਾਹੀਦਾ ਹੋਵੇ, ਵੀਡੀਓ ਚਾਹੇ ਫੁੱਲ ਤੁਸੀਂ ਵਾਚ ਬਾਅਦ ਦੇ ਵਿੱਚ ਕਰ ਲਿਓ, ਪਹਿਲਾਂ ਬਾਬੇ ਫੋਨ ਖੜਕਾ ਕੇ ਕਹਿ ਦਿਓ ਕਾਸ਼ ਵੀਰੇ ਜੋੜਾ ਆਪਣਾ ਹੋ ਗਿਆ, ਜੋੜਾ ਅੱਗੇ ਨਹੀਂ ਜਾਣਾ ਚਾਹੀਦਾ, ਠੀਕ ਹੈ ਜੀ। ਬਾਕੀ ਵੀਰੇ ਕੱਲ੍ਹ ਆਪਾਂ ਤੁਹਾਡੇ ਲਈ ਵੀਡੀਓ ਨਹੀਂ ਲਾਈ, ਉਸ ਗੱਲੋਂ ਮਾਫੀ ਚਾਹੁੰਦਾ। ਹੋ ਸਕਦਾ ਵੀਡੀਓ ਇੱਕ ਅੱਧਾ ਦਿਨ ਰੁਕ ਕੇ ਆ ਜੇ, ਪਰ ਜੇ ਲਾਵਾਂਗੇ ਤਾਂ ਬਾਬੇ ਫਿਰ ਅਸਤਰ ਹੀ ਲਾਵਾਂਗੇ ਤੁਹਾਡੇ ਅੱਗੇ, ਇਹੋ ਜਿਹੇ ਅਸਤਰ, ਉਹ ਵੀ ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ, ਵੀਡੀਓ ਵਿੱਚ ਬਕਾਇਦਾ ਰੇਟ ਮੈਂਸ਼ਨ ਕਰਕੇ ਮੇਰਾ ਭਰਾ, ਠੀਕ ਹੈ। ਇਹਦੇ ਵਿੱਚ ਪਤਾ ਵੀਰੇ ਗੱਲ ਕੀ ਆ, ਦੇਖੋ ਮੈਨੂੰ ਫੋਨ ਘੱਟ ਆਉਂਦੇ ਵੀਰੇ, ਠੀਕ ਹੈ, ਕੋਈ ਟਾਈਮ ਪਾਸ ਵਾਲਾ ਬੰਦਾ ਫੋਨ ਲਾਉਂਦਾ ਹੀ ਨਹੀਂਗਾ, ਠੀਕ ਹੈ। ਸਿਰਫ ਜੈਨੂਅਨ ਬੰਦਾ ਫੋਨ ਲਾਉਂਦਾ ਜਿਹਨੂੰ ਜਾਨਵਰ ਜੱਚਦੇ ਆ, ਪਲੱਸ ਰੇਟ ਆਪਣਾ ਪੁੱਗਦਾ ਆ, ਠੀਕ ਹੈ ਨਾ ਮੇਰਾ ਭਰਾ। ਕਿਉਂਕਿ ਵੀਰੇ ਹੋਰ ਕੰਮ ਵੀ ਬਥੇਰੇ ਹੁੰਦੇ ਆ, ਇਕੱਲਾ ਕਬੂਤਰਾਂ ਦਾ ਤਾਂ ਹੈ ਨਹੀਂ ਆਪਣਾ, ਠੀਕ ਹੈ। ਤੇ ਬਾਕੀ ਚਲੋ ਆ ਜਾਓ ਫਿਰ ਤੁਹਾਨੂੰ ਆਪਣੇ ਟੌਪ ਜਾਨਵਰਾਂ ਦਾ ਫਿਰ ਕਰਾ ਦਈਏ ਸ਼ੌਂਕ, ਤੇ ਬਣੇ ਰਹੋ ਮੇਰਾ ਭਰਾ ਵੀਡੀਓ ਦੇ ਲਾਸਟ ਵਿੱਚ, ਤੇ ਦੱਸਿਓ ਮੇਰਾ ਵੀਰ ਕਿੱਦਾਂ ਦਾ ਲੱਗਾ ਤੁਹਾਨੂੰ ਆਪਣਾ ਟੌਪ ਜੋੜਾ, ਠੀਕ ਹੈ। ਲੋ ਹਾਂਜੀ ਵੀ ਬਾਬਿਓ ਆ ਕਰੋ ਚੈੱਕ ਜੀ, ਪਹਿਲਾਂ ਆਪਣੇ ਅੱਜ ਵਾਲੇ ਸਾਹਨ ਦੀ ਕੁਆਲਿਟੀ ਮੇਰਾ ਵੀਰ ਤੁਸੀਂ ਕਬੂਤਰ ਦੀ ਬਾਬਿਓ ਪਹਿਲਾਂ ਹੈਕ ਚੈੱਕ ਕਰ ਲਓ, ਤੁਹਾਨੂੰ ਅੱਜ ਆਪ ਹੀ ਪਤਾ ਲੱਗ ਜੂ ਕਿ ਹਾਂ ਵੀ ਅੱਜ ਆਕਾਸ਼ ਭਰਾ ਨੇ ਕਿਹੜੇ ਅਸਤਰ ਤੁਹਾਡੇ ਅੱਗੇ ਮੇਰਾ ਭਰਾ, ਔਰ ਵੀਰੇ ਕੈਸ ਰੇਟ ਦੇ ਵਿੱਚ ਮੇਰਾ ਵੀਰ, ਠੀਕ ਹੈ ਜੀ, ਪੇਸ਼ ਕਰ ਦਿੱਤੇ ਨੇ। ਚੈੱਕ ਕਰ ਲਓ ਮੇਰਾ ਭਰਾ ਕੁਆਲਿਟੀ ਲਾਲ ਚੀਨਾ, ਠੀਕ ਹੈ ਜੀ। ਆਹ ਢੂਈ ਚੈੱਕ ਕਰ ਲਓ ਜੀ ਕਬੂਤਰ ਦੀ, ਠੀਕ ਹੈ ਜੀ, ਚੈੱਕ ਕਰ ਲਓ, ਸਾਰੀ ਲਾਲ ਆ ਪੂੰਝੇ ਵਿੱਚ ਮੇਰਾ ਭਰਾ, ਸਾਰੀਆਂ ਲਾਲ ਤੀਲੀਆਂ ਚੈੱਕ ਕਰੋ ਬਾਬਿਓ, ਇਹੋ ਜਿਹੇ ਜਾਨਵਰ, ਠੀਕ ਹੈ ਜੀ, ਲੱਭਦੇ ਨਹੀਂ ਲੱਭਦੇ ਮੇਰਾ ਭਰਾ ਜਲਦੀ, ਚੈੱਕ ਕਰ ਲਓ, ਠੀਕ ਹੈ। ਤੇ ਇਹ ਆ ਮੇਰਾ ਭਰਾ ਕਰੋ ਚੈੱਕ ਜੀ ਕਬੂਤਰ ਆਪਣੀ ਦੀ, ਪਹਿਲਾਂ ਮੇਰਾ ਭਰਾ ਛਾਤੀ ਚੈੱਕ ਕਰ ਲਓ, ਸਾਰੀ ਲਾਲ ਚੀਨੀ, ਭੂਰੀ ਨੋਕ ਬਾਈ ਜੀ, ਸਾਫ਼ ਆਪਣੀਆਂ ਚਿੱਟੀਆਂ ਅੱਖਾਂ ਦਾ ਮੇਰਾ ਭਰਾ, ਫੁੱਲ ਗਰਮ ਬਾਬਿਓ ਆਪਣਾ ਇਹ ਜਾਨਵਰ ਆ। ਆਹ ਚੈੱਕ ਕਰ ਲਓ ਮੇਰਾ ਵੀਰ, ਠੀਕ ਹੈ। ਅੱਖ ਦੀ ਮੇਰਾ ਵੀਰ ਕੁਆਲਿਟੀ ਚੈੱਕ ਕਰ ਲਓ, ਭੂਰੀ ਜਿਹੀ ਨੋਕ, ਬਿਲਕੁਲ ਚਿੱਟੀਆਂ ਅੱਖਾਂ ਦੇ ਵਿੱਚ ਹਲਕੀ ਜਿਹੀ ਲਾਲ ਗਈ ਵੀਰੇ, ਗਰਮ ਜਾਨਵਰ ਆ, ਪਰ ਬਚੇ ਮੈਂ ਕਹਿੰਦਾ ਕਬੂਤਰ ਦੇ ਜਿੰਨੇ ਮਰਜ਼ੀ ਡਾਲ ਗਏ ਯਾਰ, ਪੂਰੀ ਬਾਬਿਓ ਫੁੱਲ ਗਾਰੰਟੀ, ਫੁੱਲ ਤਸੱਲੀ ਵਾਲਾ ਜੋੜਾ। ਬਾਕੀ ਇਸ ਕਬੂਤਰ ਦੇ ਨਾਲ ਮੇਰਾ ਭਰਾ ਬੱਤਕ ਪੈਰੀ ਆਪਣੀ ਕਬੂਤਰੀ ਲੱਗੀ ਹੋਈ ਆ, ਠੀਕ ਹੈ। ਬਾਕੀ ਆ ਜਿਹੜੇ ਭਰਾਵਾਂ ਦੇ ਕੋਲ ਇਹੋ ਜਿਹੇ ਜਾਨਵਰ ਉੱਡੇ ਆ ਨਾ, ਉਹ ਬਾਈਆਂ ਨੂੰ ਤਾਂ ਯਾਰ ਵੇਖਦੇ ਸਾਰ ਹੀ ਪਤਾ ਲੱਗ ਜਾਏਗਾ। ਚੈੱਕ ਕਰ ਲਓ ਵੀਰੇ, ਕੈਂਚੀ ਲੱਗਿਆ ਹੋਇਆ ਕਬੂਤਰ, ਠੀਕ ਹੈ ਜੀ, ਸਾਰੀਆਂ ਲਾਲ ਕੰਨੀਆਂ ਨੇ ਤੇ ਲਾਲ ਮੇਰਾ ਭਰਾ ਇਹਦੇ ਫਾਰਾ ਜੀ ਕਬੂਤਰ ਦੇ ਵਿੱਚੋਂ। ਤੇ ਆਹ ਮੇਰਾ ਭਰਾ ਅਗਲਾ ਪੱਲਾ ਚੈੱਕ ਕਰ ਲਓ, ਕੈਂਚੀ ਲੱਗਿਆ ਹੋਇਆ ਵੀਰੇ ਆਪਣਾ ਇਹ ਜਾਨਵਰ ਆ, ਠੀਕ ਹੈ। ਤੇ ਆਹ ਬਾਈ ਜੀ ਕਬੂਤਰ ਆਪਣੇ ਦੇ ਪੈਰ ਚੈੱਕ ਕਰ ਲਓ, ਬਿਲਕੁਲ ਲਾਲ ਸੁਰਖ ਪੈਰਾਂ ਦਾ ਮੇਰਾ ਵੀਰ ਆਪਣਾ ਇਹ ਕਬੂਤਰ ਆ, ਠੀਕ ਹੈ। ਇਹ ਆ ਲਓ ਮੇਰਾ ਵੀਰ। ਤੇ ਆਹ ਸੀਗਾ ਬਾਬਿਓ ਆਪਣਾ ਮੁਕੰਮਲ ਕਬੂਤਰ, ਠੀਕ ਹੈ ਜੀ, ਲਾਲ ਚੀਨਾ। ਤੇ ਆਓ ਮੇਰਾ ਭਰਾ, ਠੀਕ ਹੈ, ਹੁਣ ਆਪਾਂ ਤੁਹਾਨੂੰ ਇਸ ਕਬੂਤਰ ਦੇ ਨਾਲ ਲੱਗੀ ਮਾਦੀ ਦਾ ਸ਼ੌਂਕ ਕਰਾਉਣੇ ਵੀਰੇ। ਸਾਰੇ ਇਸ ਵਾਰ ਹੁਣ ਵੱਡੇ ਜੋੜੇ ਆ, ਲੱਗੇ ਲਗਾਏ ਜੋੜੇ ਆ ਜੀ, ਆਂਡਿਆਂ ਦੀ, ਬੱਚਿਆਂ ਦੀ, ਪਲੱਸ ਵੀਰੇ ਉੱਡਣ ਦੀ ਫੁੱਲ ਗਾਰੰਟੀ ਆ ਆਪਣੀ। ਬਾਕੀ ਜਿਸ ਹਿਸਾਬ ਨਾਲ ਸਾਂਭ ਕਰੋਗੇ ਰਿਜ਼ਲਟ ਤੁਹਾਨੂੰ ਮਿਲ ਜੇਗਾ, ਠੀਕ ਹੈ। ਬਾਕੀ ਨਿੰਦਣ ਵਾਲੇ ਬੰਦੇ ਨੇ ਨਿੰਦ ਹੀ ਦੇਣਾ ਮੇਰਾ ਭਰਾ, ਚੱਕਰ ਹੀ ਕੋਈ ਨਹੀਂ। ਤੇ ਹੁਣ ਆਪਾਂ ਤੁਹਾਨੂੰ ਕਰਾਉਣੇ ਆ ਜੀ ਇਸ ਕਬੂਤਰ ਨਾਲ ਲੱਗੀ ਮਾਦੀ ਆਪਣੀ ਦਾ ਸ਼ੌਂਕ, ਠੀਕ ਹੈ ਜੀ।
ਹਾਂਜੀ ਵੀ ਬਾਬਿਓ, ਆ ਕਰੋ ਚੈੱਕ ਜੀ ਆਪਣੀ ਮਾਦੀ ਦੀ ਕੁਆਲਿਟੀ ਮੇਰਾ ਭਰਾ, ਜੋ ਤੁਹਾਡੀ ਸਕਰੀਨ ਦੇ ਸਾਹਮਣੇ ਆ ਮੇਰਾ ਵੀਰ, ਚੈੱਕ ਕਰ ਲਓ। ਆਪਾਂ ਤੁਹਾਨੂੰ ਪਹਿਲਾਂ ਇਹਦੇ ਕਬੂਤਰ ਦਾ ਸ਼ੌਂਕ ਕਰਾਤਾ, ਹੁਣ ਮੇਰਾ ਭਰਾ ਬਕਾਇਦਾ ਤੁਸੀਂ ਆਪਣੀ ਮਾਦੀ ਦਾ ਮੇਰਾ ਭਰਾ ਵਜੂਦ ਪਲੱਸ ਬਾਈ ਜੀ ਬਾਡੀ ਸਟਰਕਚਰ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਚਿੱਟੀ ਸਫੈਦ ਲਾਲ ਚੁੱਟ ਭੂਰੀ ਨੋਕ, ਜਮਾ ਚਿੱਟੀਆਂ ਅੱਖਾਂ ਦੀ ਮੇਰਾ ਵੀਰ ਆਪਣੀ ਇਹ ਮਾਦੀ ਆ। ਟੇਪਰ ਦੇ ਵਿੱਚ ਸਿਰ ਤੇ ਬਾਈ ਜੀ ਅੱਖ ਦੀ ਮੇਰਾ ਭਰਾ ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ, ਠੀਕ ਹੈ। ਪੂੰਝੇ ਕੋਲੋਂ ਵੀਰੇ ਹਲਕੀ ਜਿਹੀ ਲਿਬੜੀ ਆ, ਕਿਉਂਕਿ ਜੋੜਾ ਮੇਰਾ ਭਰਾ ਆਂਡੇ ਲਾ ਕੇ ਇਹ ਬੈਠਾ ਹੋਇਆ ਆ, ਠੀਕ ਹੈ। ਤੇ ਆਹ ਬਾਈ ਜੀ ਮਾਦੀ ਆਪਣੀ ਦਾ ਪੱਲਾ, ਪੱਲੇ ਦੀ ਮੇਰਾ ਭਰਾ ਚੈੱਕ ਕਰ ਲਓ ਕੁਆਲਿਟੀ, ਦੇਖੋ ਜੀ ਕਿੱਡੇ ਵੱਡੇ ਚੌੜੇ ਨਿੱਕਰ, ਠੀਕ ਹੈ ਜੀ। ਲਾਸਟ ਵਾਲੀ ਕੰਨੀ ਦੀ ਲਾਲ ਆ ਜੀ, ਠੀਕ ਹੈ। ਰਹੀ ਗੱਲ ਪੂਛ ਦੀ ਬਾਬੇ, ਤੁਹਾਨੂੰ ਵਿਖਾਉਣੇ ਆ ਕਾਹਲੀ ਕਾਹਦੀ ਆ ਯਾਰ, ਚੈੱਕ ਕਰ ਲਓ, ਬਿਲਕੁਲ ਬੰਦ ਪੂਛ ਰੱਖਦੀ ਆ ਜੀ ਕਬੂਤਰੀ, ਬਿਲਕੁਲ ਬੰਦ ਪੂਛ, ਇਹ ਨਹੀਂ ਕਿ ਮੈਂ ਅੰਗੂਠੇ ਲਾ ਕੇ ਪੂਛ ਵਿਖਾ ਰਿਹਾ, ਚੈੱਕ ਕਰ ਸਕਦੇ ਹੋ, ਬਿਲਕੁਲ ਸਿਰੇ ਤਾਈਂ ਕੰਨੀਆਂ, ਠੀਕ ਹੈ। ਔਰ ਬਾਈ ਜੀ ਅਗਲਾ ਪੱਲਾ ਵੀ ਮੈਂ ਤੁਹਾਨੂੰ ਵਿਖਾ ਦਿੰਦਾ, ਆ ਲਓ ਜੀ। ਲਾਸਟ ਵਾਲੀ ਕੰਨੀ ਉਹ ਵੀ ਲਾਲ ਸੀ ਤੇ ਇੱਧਰਲੇ ਪੱਲੇ ਦੇ ਵਿੱਚ ਲਾਸਟ ਵਾਲੀ ਕੰਨੀ ਬਿਲਕੁਲ ਲਾਲ। ਵੀਰੇ ਨਸਲ ਤਾਂ ਫਿਰ ਤੁਹਾਨੂੰ ਪਤਾ ਨਸਲ ਹੀ ਹੈ, ਠੀਕ ਹੈ ਨਾ। ਚੈੱਕ ਕਰ ਲਓ ਮੇਰਾ ਭਰਾ, ਨਸਲ ਨੇ ਆਪਣਾ ਰੰਗ ਵਿਖਾਉਣਾ ਵਿਖਾਉਣਾ, ਚਾਹੇ ਕਬੂਤਰਾਂ ਦੇ ਵਿੱਚ ਹੋਵੇ ਜਾਂ ਬੰਦੇ ਦੇ ਵਿੱਚ ਹੋਵੇ, ਠੀਕ ਹੈ। ਜ਼ਰੂਰੀ ਨਹੀਂ ਵੀਰੇ ਕਿ ਜਾਨਵਰ ਹੀ ਬਦਨਸਲਾ ਹੁੰਦਾ, ਬਦਨਸਲੇ ਬਾਬੇ ਉੱਥੇ ਬੰਦੇ ਵੀ ਬਹੁਤ ਹੁੰਦੇ ਨੇ, ਪਰਖਣ ਵਾਲਾ ਬੰਦਾ ਪਰਖ ਜਾਂਦਾ ਮੇਰਾ ਵੀਰ, ਠੀਕ ਹੈ। ਕਬੂਤਰਬਾਜੀ ਇਹ ਨਹੀਂ ਕਿ ਹਾਂ ਵੀ ਜ਼ਿੰਦਗੀ ਦੇ ਵਿੱਚ ਬੰਦੇ ਦੀ ਇਕੱਲੀ ਕਬੂਤਰਬਾਜੀ ਹੈ, ਕਬੂਤਰਬਾਜੀ ਤੋਂ ਮੇਰਾ ਭਰਾ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ ਜੋ ਬੰਦੇ ਨੂੰ ਆਪਣੀ ਜ਼ਿੰਦਗੀ ਵਿੱਚ ਸਿੱਖਣੀਆਂ ਚਾਹੀਦੀਆਂ ਨੇ, ਠੀਕ ਹੈ। ਸ਼ੌਂਕ ਆ ਚਲੋ ਠੀਕ ਆ, ਆਪਦੀ ਗੱਲ ਤੇ ਆਪਾਂ ਇਸ ਗੱਲ ਦੇ ਨਾਲ ਵੀ ਸਹਿਮਤ ਹਾਂ, ਪਰ ਬਾਬਿਓ ਜੇ ਦੁਨੀਆਦਾਰੀ ਵਿੱਚ ਵਿਚਰਨਾ ਰਹਿਣਾ, ਇੱਥੇ ਬਹੁਤ ਕੁਛ ਮੇਰਾ ਭਰਾ ਸਿੱਖਣਾ ਪੈਂਦਾ ਬੰਦੇ ਨੂੰ, ਠੀਕ ਆ ਨਾ। ਤੇ ਆਹ ਬਾਬਿਓ ਦੂਜੇ ਬੰਨੇ ਦੀ ਅੱਖ ਮੇਰਾ ਭਰਾ ਚੈੱਕ ਕਰ ਲਓ ਕੁਆਲਿਟੀ, ਟੇਪਰ ਦੇ ਵਿੱਚ ਸਿਰ ਬਾਬਿਓ, ਚਿੱਟੀਆਂ ਪਥਰੀਲੀ ਅੱਖਾਂ ਦੇ ਵਿੱਚ ਮੇਰਾ ਭਰਾ ਨੀਲੇ ਡੋਰਿਆਂ ਦੀ ਵੀਰੇ ਆਪਣੀ ਮਾਦੀ ਹੈ। ਤੇ ਵੀਰੇ ਮੇਨ ਗੱਲ ਤਾਂ ਰਹੀ ਗਈ ਮੇਰਾ ਭਰਾ, ਚੈੱਕ ਕਰ ਲਓ ਜੀ, ਠੀਕ ਹੈ ਜੀ। ਦੋਨੇ ਪੈਰਾਂ ਦੇ ਵਿੱਚ ਮੇਰਾ ਭਰਾ ਛੱਲੇ ਲੱਗੇ, ਬਾਹਲੀ ਜ਼ਿਆਦਾ ਨਜਾਇਜ਼ ਚੰਗੀ ਕਬੂਤਰੀ ਆ, ਨਜਾਇਜ਼ ਚੰਗੀ ਕਬੂਤਰੀ ਆ ਮੇਰਾ ਭਰਾ, ਠੀਕ ਹੈ ਜੀ। ਇੱਕ ਵੀਰੇ ਸਿਲਵਰ ਦਾ ਛੱਲਾ ਲੱਗਿਆ, ਦੂਜਾ ਇਹਦੇ ਨਾਮ ਨੰਬਰ ਵਾਲਾ ਲੱਗਿਆ ਹੋਇਆ, ਚੈੱਕ ਕਰ ਲਓ, ਮੋਗੇ ਏਰੀਏ ਦੇ ਆਪਣੇ ਕਬੂਤਰ ਆ, ਠੀਕ ਹੈ। ਨੰਬਰ ਆਪਾਂ ਬਾਈ ਦਾ ਲੁਕੋਇਆ ਹੋਇਆ ਜੀ, ਠੀਕ ਹੈ। ਔਰ ਵੀਰੇ ਮੇਨ ਖਾਤੇ ਚੈੱਕ ਕਰ ਲਓ, ਸਾਫ਼ ਬੱਤਕ ਪੈਰੀ ਮੇਰਾ ਭਰਾ ਆਪਣੀ ਇਹ ਮਾਦੀ ਆ ਜੀ, ਠੀਕ ਹੈ ਜੀ। ਬਿਲਕੁਲ ਬੱਤਕ ਪੈਰੀ ਦਰਸ਼ਕੋ ਆਪਣੀ ਮਾਦੀ ਆ, ਚੈੱਕ ਕਰ ਲਓ, ਠੀਕ ਹੈ ਜੀ। ਉਹਦੇ ਵਿੱਚ ਇਹ ਮੇਰਾ ਭਰਾ ਫਰ ਨਹੀਂ, ਕੋਈ ਗੰਦਗੀ ਨਹੀਂ ਮੇਰਾ ਵੀਰ, ਇਹ ਫਰ ਆ ਜੀ ਬਿਲਕੁਲ ਬਰੀਕ ਬਰੀਕ ਜੇ, ਠੀਕ ਹੈ। ਪਿਓਰ ਬਾਬੇ ਧੰਨੇ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਭਰਾ ਇਹ ਆ ਲਓ ਜੀ, ਇਹ ਹੁਣ ਚੈੱਕ ਕਰੋ। ਤੇ ਆਹ ਸੀਗੀ ਮੇਰਾ ਭਰਾ ਆਪਣੀ ਮੁਕੰਮਲ ਕਬੂਤਰੀ ਜੋ ਉਸ ਕਬੂਤਰ ਨਾਲ ਮਿਲੀ ਵੀ ਆ। ਤੇ ਆਜੋ ਬਾਬੇ ਹੁਣ ਜੋੜਾ ਆਪਾਂ ਤੁਹਾਨੂੰ ਇਹ ਛੱਡ ਕੇ ਵਿਖਾਉਣੇ ਆ। ਲਓ ਜੀ ਬਾਈ ਜੀ, ਆ ਤੁਸੀਂ ਦੁਬਾਰਾ ਤੋਂ ਮੇਰਾ ਭਰਾ ਕਰਾਂ ਜੋੜੇ ਆਪਣੀ ਦੀ ਮੇਰਾ ਵੀਰ ਮੁਕੰਮਲ ਬਾਬਿਓ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਲਓ, ਠੀਕ ਹੈ ਜੀ। ਵੀਰੇ ਜੋੜਾ ਅੱਜ ਟੌਪ ਅਸਤਰਾਂ ਵਾਲਾ ਜੋੜਾ ਤੁਹਾਡੇ ਅੱਗੇ ਤੁਹਾਡੇ ਵੀਰ ਨੇ ਪੇਸ਼ ਕਰ ਦਿੱਤਾ ਆ, ਬਕਾਇਦਾ ਵਿੱਚ ਪ੍ਰਾਈਜ਼ ਦੱਸ ਕੇ ਕਿਸੇ ਦਰਸ਼ਕ ਨੂੰ ਆਪਣਾ ਜੋੜਾ ਪਲੱਸ ਵੀਰੇ ਆਪਣਾ ਰੇਟ ਪੋਗੇ ਹੇਠਾਂ ਦੇ ਤੇ ਨੰਬਰ ਨੱਬੇ ਚਾਰ ਬਾਰਾਂ ਛੱਬੀ ਜ਼ੀਰੋ ਪੈਂਹਠ ਵਾਲੇ ਤੇ ਜਦੋਂ ਮਰਜ਼ੀ ਆਪਣੇ ਛੋਟੇ ਭਰਾ ਨੂੰ ਮੇਰਾ ਭਰਾ ਤੁਸੀਂ ਯਾਦ ਕਰਿਆ ਕਰੋ। ਤੇ ਵੀਰੇ ਟੌਪ ਜਾਨਵਰ ਚੋਟੀ ਵਾਲੇ ਆਪਣੇ ਘਰ ਮੇਰਾ ਭਰਾ ਬੇਫਿਕਰ ਹੋ ਕੇ ਪੇਮੈਂਟ ਲਾ ਕੇ ਆਪਣੇ ਜ਼ਿਲ੍ਹੇ, ਸ਼ਹਿਰ, ਕਸਬੇ ਅੰਦਰ ਮੇਰਾ ਵੀਰ ਤੁਸੀਂ ਡਿਲੀਵਰੀ ਸਾਡੇ ਤੋਂ ਕਰਵਾ ਸਕਦੇ ਹੋ, ਠੀਕ ਹੈ। ਤੇ ਬਾਕੀ ਡਿਲੀਵਰੀ ਇਹਨਾਂ ਦੀ ਆਲ ਪੰਜਾਬ ਆ ਜੀ। ਇਹ ਤੋਂ ਇਲਾਵਾ ਮੇਰਾ ਭਰਾ ਦਿੱਲੀ, ਚੰਡੀਗੜ੍ਹ ਤੇ ਅੰਬਾਲਾ, ਇਹਨਾਂ ਥਾਵਾਂ ਦੇ ਉੱਤੇ ਮੇਰਾ ਵੀਰ ਜਾਨਵਰ ਆਪਣੇ ਜਾਂਦੇ ਨੇ। ਕਿਸੇ ਸੱਜਣ ਨੂੰ ਮੇਰਾ ਭਰਾ ਜਾਨਵਰ ਚਾਹੀਦੇ ਹੁਣ ਆਪਣੇ ਨਾਲ ਕੰਟੈਕਟ ਕਰ ਸਕਦਾ ਵੀਰੇ। ਆਂਡਿਆਂ ਦੀ, ਬੱਚਿਆਂ ਦੀ, ਇਹਨਾਂ ਦੇ ਉੱਡਣ ਦੀ ਮੇਰਾ ਵੀਰ ਫੁੱਲ ਗਾਰੰਟੀ ਰਹਿੰਦੀ ਹੈ। ਬਾਕੀ ਬਾਬਿਓ ਜਿਹੋ ਜਿਹੀ ਸਾਂਭ ਕਰ ਲਓਗੇ ਤਾਂ ਮੇਰਾ ਭਰਾ ਉਹੋ ਜਿਹਾ ਰਿਜ਼ਲਟ ਤੁਹਾਨੂੰ ਮਿਲ ਜੇ ਕਰੇਗਾ, ਠੀਕ ਹੈ। ਸੋ ਠੀਕ ਹੈ ਵੀ ਬਾਬਿਓ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਦੇ ਬਾਈ ਜੀ। ਤੁਹਾਨੂੰ ਪਤਾ ਹੀ ਆ ਕਿ ਨਸਲ ਦੇ ਵਿੱਚੋਂ ਕੋਈ ਨਵੇਂ ਤੇ ਸਿਰਾ ਜਿਹੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।